ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਰਚਨਾ ਤੋਂ ਉਚਾਰਿਆ ਹੋਇਆ ਸ੍ਰੀ ਰਾਗ ਵਿੱਚ ਸ਼ਬਦ ਹੈ ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ। ਭਾਈ ਸਾਹਿਬ ਭਾਈ ਜੋਗਿੰਦਰ ਸਿੰਘ ਜੀ ਰਿਆੜ, ਇਹਨਾਂ ਦੀ ਧੁਨ ਤੇ ਆਧਾਰਿਤ ਇਸ ਸ਼ਬਦ ਨੂੰ ਆਪਾਂ ਵੀਰਾਂ ਦੇ ਸਕੇਲ ਤੇ ਕਰਨ ਜਾ ਰਹੇ ਹਾਂ। ਜਦੋਂ ਵੀਰਾਂ ਦੇ ਸਕੇਲ ਤੇ ਕਰਨ ਜਾ ਰਹੇ ਹਾਂ ਤਾਂ ਆਪਾਂ ਇਸ ਸ਼ਬਦ ਨੂੰ ਅੱਜ ਦੂਜੇ ਕਾਲੇ ਤੇ ਸਾ ਮੰਨ ਕੇ ਗਾਇਨ ਕਰਾਂਗੇ, ਕਿਉਂਕਿ ਸ਼ਬਦ ਚਲਨ ਮੰਦਰ ਸਪਤਕ ਵਿੱਚ ਪੰਚਮ ਤੱਕ ਹੈ ਅਤੇ ਮੱਧ ਸਪਤਕ ਵਿੱਚ ਕੇਵਲ ਕੋਮਲ ਨੀ ਤੱਕ ਹੀ ਸ਼ਬਦ ਜਾਂਦਾ ਹੈ, ਜੋ ਕਿ ਆਪਾਂ ਪਹਿਲੇ ਕਾਲੇ ਨੂੰ ਜਦੋਂ ਸਾ ਮੰਨਦੇ ਹਾਂ ਤਾਂ ਸਾ ਹੁੰਦਾ ਹੈ। ਤੇ ਦੇਖਦੇ ਹਾਂ ਕਿ ਕਿਹੜੇ-ਕਿਹੜੇ ਸੁਰ ਇਸ ਸ਼ਬਦ ਵਿੱਚ ਲੱਗ ਰਹੇ ਹਨ। ਤੇ ਜਦੋਂ ਮੰਦਰ ਸਪਤਕ ਵਿੱਚ ਇਸ ਸ਼ਬਦ ਨੂੰ ਆਪਾਂ ਗਾਇਨ ਕਰਦੇ ਹਾਂ ਤਾਂ ਕੋਮਲ ਨੀ, ਸ਼ੁੱਧ ਧਾ ਅਤੇ ਪਾ, ਇੱਥੇ ਤੱਕ ਹੀ ਸ਼ਬਦ ਦਾ ਚਲਨ ਹੈ। ਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਸ਼ੁੱਧ ਰੇ, ਸ਼ੁੱਧ ਗਾ, ਸ਼ੁੱਧ ਮਾ, ਪਾ, ਸ਼ੁੱਧ ਧਾ ਅਤੇ ਕੋਮਲ ਨੀ, ਇੱਥੇ ਤੱਕ ਸ਼ਬਦ ਦਾ ਚਲਨ ਹੈ। ਕਿਤੇ ਕਿਤੇ ਆਪਾਂ ਹਲਕਾ ਜਿਹਾ ਤਾਰ ਸਪਤਕ ਵਿੱਚ ਸਾ ਦਾ ਟੱਚ ਕਰਾਂਗੇ, ਗਾਇਨ ਜ਼ਿਆਦਾ ਨਹੀਂ ਹੁੰਦਾ ਹੈ, ਗਾਇਨ ਕੋਮਲ ਨੀ ਤੱਕ ਹੀ ਹੈ। ਆਸਾਨੀ ਦੇ ਨਾਲ ਸਾਰੇ ਵੀਰ ਅਤੇ ਛੋਟੇ ਬੱਚੇ ਵੀ ਇਸ ਨੂੰ ਗਾਇਨ ਕਰ ਸਕਣਗੇ। ਤੇ ਆਪਾਂ ਇੱਕ ਵਾਰ ਸਥਾਈ ਦੇਖਦੇ ਹਾਂ ਤਾਂ ਉਸ ਨੂੰ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ। ਇਸ ਤੋਂ ਬਾਅਦ ਆਪਾਂ ਅੰਤਰਾ ਦੇਖਾਂਗੇ। ਤੇਰਿਆਂ ਭਗਤਾਂ, ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ, ਹਰ ਲੋਚਾ ਪੂਰਨ ਮੇਰੀਆਂ। ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ, ਹਰ ਲੋਚਾ ਪੂਰਨ ਮੇਰੀਆਂ। ਦੇਹੁ ਦਰਸ ਸੁਖ ਦਾਤਿਆ, ਮੈਂ ਗਲ ਵਿੱਚ ਲੇਹੁ ਮਿਲਾਏ ਜੀਉ। ਦੇਹੁ ਦਰਸ ਸੁਖ ਦਾਤਿਆ, ਮੈਂ ਗਲ ਵਿੱਚ ਲੇਹੁ ਮਿਲਾਏ ਜੀਉ। ਮੈਂ ਗਲ ਵਿੱਚ ਲੇਹੁ ਮਿਲਾਏ ਜੀਉ। ਮੈਂ ਗਲ ਵਿੱਚ ਲੇਹੁ ਮਿਲਾਏ ਜੀਉ। ਤੇਰਿਆਂ ਭਗਤਾਂ, ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ, ਹਰ ਲੋਚਾ ਪੂਰਨ ਮੇਰੀਆਂ। ਤੇ ਦੇਖਦੇ ਹਾਂ ਹੁਣ ਕੱਲੇ ਕੱਲੇ ਸੁਰ ਤੇ। Tereya Bhagta Tereya Bhagta Bhukh Sad Teriya Tereya Bhagta Bhukh Sad Teriya ਹਰ ਲੋਚਾ ਪੂਰਨ ਮੇਰੀਆਂ, ਹਰ ਲੋਚਾ, ਹਰ ਲੋਚਾ ਪੂਰਨ ਮੇਰੀਆਂ। Tereya Bhagta Bhukh Sad Teriya ਹਰ ਲੋਚਾ ਪੂਰਨ ਮੇਰੀਆਂ, ਹਰ ਲੋਚਾ, ਹਰ ਲੋਚਾ ਪੂਰਨ ਮੇਰੀਆਂ। ਦੇਹੋ ਦਰਸ ਸੁਖ ਦਾਤਿਆ, ਦੇਹੋ ਦਰਸ ਸੁਖ ਦਾਤਿਆ, ਮੈਂ ਗਲ ਵਿੱਚ ਲੈਹੋ ਮਿਲਾਏ ਜੀਉ, ਮੈਂ ਗਲ ਵਿੱਚ ਲੈਹੋ ਮਿਲਾਏ ਜੀਉ। ਫਿਰ ਤੋਂ ਇੱਕ ਵਾਰ। ਦੇਹੋ ਦਰਸ, ਦੇਹੋ ਦਰਸ ਸੁਖ ਦਾਤਿਆ, ਮੈਂ ਗਲ ਵਿੱਚ ਲੈਹੋ ਮਿਲਾਏ ਜੀਉ, ਫਿਰ ਵਾਪਸੀ ਹੈ। ਮੈਂ ਗਲ ਵਿੱਚ ਲੈਹੋ, ਮੈਂ ਗਲ ਵਿੱਚ ਲੈਹੋ ਮਿਲਾਏ ਜੀਉ। ਇਸ ਤੋਂ ਬਾਅਦ ਸਥਾਈ ਆ ਜਾਂਦਾ ਹੈ, ਤੇਰਿਆਂ ਭਗਤਾਂ ਭੁੱਖ ਸਦ ਤੇਰੀਆਂ। ਤੇ ਹੁਣ ਆਪਾਂ ਅੰਤਰਾ ਦੇਖਦੇ ਹਾਂ, ਜੋ ਕਿ ਸਥਾਈ ਦੀ ਦੂਸਰੀ ਪੰਕਤੀ ਵਾਂਗ ਹੀ ਹੈ। ਸਭ ਸਿਸ਼ਟ ਸੇਵੇ ਦਿਨ ਰਾਤ ਜੀਉ। ਥੋੜਾ ਜਿਹਾ ਫਰਕ ਪੈਂਦਾ ਹੈ। ਸਭ ਸਿਸ਼ਟ ਸੇਵੇ ਦਿਨ ਰਾਤ ਜੀਉ। ਸਭ ਸਿਸ਼ਟ ਸੇਵੇ ਦਿਨ ਰਾਤ ਜੀਉ। ਦੇ ਕੰਨ ਸੁਣੋ ਅਰਦਾਸ ਜੀਉ। ਦੇ ਕੰਨ ਸੁਣੋ ਅਰਦਾਸ ਜੀਉ। ਠੋਕ ਵਜਾਏ ਸਭ ਡਿਠੀਆਂ, ਤੁਸ ਆਪੇ ਲਇਨ, ਤੁਸ ਆਪੇ ਲਇਨ ਛਡਾਏ ਜੀਉ। ਫਿਰ ਤੋਂ ਇੱਕ ਵਾਰ। ਠੋਕ ਵਜਾਏ, ਠੋਕ ਵਜਾਏ ਸਭ ਡਿਠੀਆਂ, ਤੁਸ ਆਪੇ ਲਇਨ ਛਡਾਏ ਜੀਉ। ਤੁਸ ਆਪੇ ਲਇਨ ਛਡਾਏ ਜੀਉ। ਤੇਰਿਆਂ ਭਗਤਾਂ। ਤੇ ਅਗਲੇ ਸਾਰੇ ਅੰਤਰੇ ਜੋ ਕਿ ਇਸੇ ਧੁਨ ਤੇ ਹਨ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਸਿੱਖ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।